ਅਸੀਂ ਇਹ ਕਹਿਣਾ ਚਾਹੁੰਦੇ, ਜਿਹੜਾ ਸ਼ੁਭਕਰਨ ਸਾਡਾ ਮਾਰਿਆ ਗਿਆ ਉੱਥੇ ਕਿਸਾਨੀ ਮੋਰਚੇ ਦੇ ਵਿੱਚ, ਇਹਨਾਂ ਦਾ ਬਾਈਕਾਟ, ਸਾਡੇ ਕਾਨੂੰਨ ਆ ਜਿਹੜੇ ਇਹ ਰੱਦ ਨਹੀਂ ਕਰ ਰਹੇ, ਇਹਦੇ ਕਰਕੇ ਇਹਨਾਂ ਦਾ ਬਾਈਕਾਟ ਕਰ ਰਹੇ ਹਾਂ।
ਸਾਰੇ ਪਿੰਡ 'ਚ ਫਲੈਕਸ ਲਾਤੇ ਆ ਜੀ ਅਸੀਂ, ਤੇ ਪਿੰਡ ਦਾ ਕੋਈ ਵੀ ਨੁਮਾਇੰਦਾ ਭਾਜਪਾ ਦੇ ਲੀਡਰ ਨੂੰ ਪਿੰਡ 'ਚ ਨਾ ਲਿਆਵੇ ਤਾਂ ਚੰਗਾ, ਤੇ ਜੇ ਲਿਆਊਗਾ ਤਾਂ ਉਹ ਆਪਦਾ ਜ਼ਿੰਮੇਵਾਰ ਖੁਦ ਹੋਊਗਾ। ਜੋ ਕਿਸਾਨੀ ਮੁੱਦੇ ਸੀਗੇ ਜੀ, MSP ਤੇ ਹੋਰ ਕਈ ਮੁੱਦੇ ਆ ਜੀ, ਉਹ ਨਹੀਂ ਪਾਸ ਕਰ ਰਹੇ, ਕਾਨੂੰਨ ਰੱਦ ਨਹੀਂ ਕਰ ਰਹੇ, ਤੇ ਉਹਦੇ ਵਿਰੋਧ ਵਿੱਚ ਅਸੀਂ ਧਰਨੇ ਵੀ ਲਾਏ ਹੋਏ ਆ ਜੀ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ। ਸਾਡੇ ਮੰਨ ਲਓ ਵੀ ਉਹਨਾਂ ਨੇ ਹਜੇ ਤੱਕ ਕਾਨੂੰਨ ਰੱਦ ਨਹੀਂ ਕੀਤੇ ਜੀ।
ਅਸੀਂ ਇਹ ਕਹਿਣਾ ਚਾਹੁੰਦੇ, ਜਿਹੜਾ ਸ਼ੁਭਕਰਨ ਸਾਡਾ ਮਾਰਿਆ ਗਿਆ ਉੱਥੇ ਕਿਸਾਨੀ ਮੋਰਚੇ ਦੇ ਵਿੱਚ, ਇਹਨਾਂ ਦਾ ਬਾਈਕਾਟ, ਸਾਡੇ ਕਾਨੂੰਨ ਆ ਜਿਹੜੇ ਇਹ ਰੱਦ ਨਹੀਂ ਕਰ ਰਹੇ, ਇਹਦੇ ਕਰਕੇ ਇਹਨਾਂ ਦਾ ਬਾਈਕਾਟ ਕਰ ਰਹੇ ਹਾਂ।
ਸਾਰੇ ਪਿੰਡ 'ਚ ਫਲੈਕਸ ਲਾਤੇ ਆ ਜੀ ਅਸੀਂ, ਤੇ ਪਿੰਡ ਦਾ ਕੋਈ ਵੀ ਨੁਮਾਇੰਦਾ ਭਾਜਪਾ ਦੇ ਲੀਡਰ ਨੂੰ ਪਿੰਡ 'ਚ ਨਾ ਲਿਆਵੇ ਤਾਂ ਚੰਗਾ, ਤੇ ਜੇ ਲਿਆਊਗਾ ਤਾਂ ਉਹ ਆਪਦਾ ਜ਼ਿੰਮੇਵਾਰ ਖੁਦ ਹੋਊਗਾ, ਤੇ ਕੋਈ ਵੀ ਲੀਡਰ ਸਾਡੇ ਪਿੰਡ ਵਿੱਚ ਭਾਜਪਾ ਦਾ ਨਾ ਹੀ ਆਵੇ ਤਾਂ ਚੰਗਾ ਰਹੂਗਾ ਜੀ।
ਭਾਜਪਾ ਦਾ ਵਿਰੋਧ ਕਿਉਂ ਹੋ ਰਿਹਾ ਜੀ?
ਭਾਜਪਾ ਦਾ ਵਿਰੋਧ ਸਾਡੇ ਜੋ ਕਿਸਾਨੀ ਮੁੱਦੇ ਸੀਗੇ ਜੀ, MSP ਤੇ ਹੋਰ ਕਈ ਮੁੱਦੇ ਆ ਜੀ, ਉਹ ਨਹੀਂ ਪਾਸ ਕਰ ਰਹੇ, ਕਾਨੂੰਨ ਰੱਦ ਨਹੀਂ ਕਰ ਰਹੇ, ਤੇ ਉਹਦੇ ਵਿਰੋਧ ਵਿੱਚ ਅਸੀਂ ਧਰਨੇ ਵੀ ਲਾਏ ਹੋਏ ਆ ਜੀ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ। ਸਾਡੇ ਮੰਨ ਲਓ ਵੀ ਉਹਨਾਂ ਨੇ ਹਜੇ ਤੱਕ ਕਾਨੂੰਨ ਰੱਦ ਨਹੀਂ ਕੀਤੇ ਜੀ, ਤੇ ਉਹਦੇ ਵਿਰੋਧ 'ਚ ਅਸੀਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ ਜੀ।
ਜੇ ਇੱਥੋਂ ਹੀ ਆਪਾਂ ਗੱਲ ਕਰੀਏ ਤਾਂ ਇੱਥੇ MP ਦੀ ਸੀਟ ਤੇ ਕਿਹੜਾ ਭਾਜਪਾ ਦਾ ਲੀਡਰ ਜਿਹੜਾ ਚੋਣ ਲੜ ਰਿਹਾ?
ਭਾਜਪਾ ਦਾ ਇੱਥੇ ਹੰਸਰਾਜ ਹੰਸ ਹੀ ਲੱਗਦਾ ਜੀ ਮੈਨੂੰ, ਜਿਹੜਾ ਚੋਣ ਲੜ ਰਿਹਾ।
ਹੰਸ ਦਾ ਤਾਂ ਇਹ ਕਹਿਣਾ ਕਿ ਕਹਿੰਦਾ ਕਿ ਮੈਂ ਤਾਂ ਜਿਹੜਾ ਕਿਸਾਨਾਂ ਖਿਲਾਫ ਕੋਈ ਹਜੇ ਤੱਕ ਕੋਈ ਬਿਆਨ ਵੀ ਨਹੀਂ ਇਦਾਂ ਦਿੱਤਾ, ਤੇ ਮੈਂ ਪਹਿਲਾਂ ਧਰਨੇ 'ਚ ਵੀ ਜਾਂਦਾ ਰਿਹਾ, ਤਾਂ ਕਿਸਾਨ ਮੈਨੂੰ ਤਾਂ ਮੇਰਾ ਤਾਂ ਬਾਈਕਾਟ ਨਹੀਂ ਕਰਦੇ।
ਨਹੀਂ, ਅਸੀਂ ਪੂਰਨ ਤੌਰ ਤੇ ਹੀ ਬਾਈਕਾਟ ਕੀਤਾ ਜੀ। ਮੰਨ ਲਓ ਜਿਹੜਾ MP ਇੱਥੇ ਸਾਡੇ ਭਾਜਪਾ ਲੜ ਰਿਹਾ, ਅਸੀਂ ਵੋਟ ਨਹੀਂ ਪਾਉਣ ਦਿੰਦੇ ਤੇ ਨਾ ਹੀ ਉਹ ਸਾਡੇ ਪਿੰਡ ਵਿੱਚ ਆਵੇ।